वह बेचारा रह गया कन्नी दे क्यारे वांगू सुखा ही रह गया एक गीत सुना रहे हैं सुनो तरह कौर नारदा ने दो मुंडे ने दो कुड़िया ने बड़ा मुंडा भर्ती हो गया कुड़िया भी अंतियाँ ਛੋਟੇ ਦਾ ਵਿਆਹ ਹੋ ਗਿਆ ਕੁੜੀਆਂ ਨੇ ਇਹ ਸੋਚ ਕੇ ਵਿਆਹ ਕਰਤਾ ਵੀ ਖਾਣ ਪੀਣ ਜੋ ਗੇੜੇ ਜਾਣੇ ਨੇ ਉਹ ਖੇਚੂ ਆ ਜਾਂਦੇ ਨੇ ਤੇ ਉੱਪਰਲਾ ਖਰਚਾ ਜਿਹੜਾ ਹੈਗਾ ਉਹ ਫੌਜੀ ਦੀ ਤਰ੍ਹਾਂ ਚਲਾਈ ਜਾਊਗੀ ਕੁੜੀ ਰਾਜ ਕਰੂਗੀ ਚਲੋ ਯਾਰ ਆ ਕੀ ਹੈ ਆ ਪੱਖਾ ਥੋੜਾ ਜਿਹਾ ਇਧਰ ਮ ਕਰ ਦੋ ਥੋੜਾ ਜਾਂ ਹਾਂਜੀ ਤੇ ਮੈਂ ਅਰਜ਼ ਕਰ ਰਿਹਾ ਸੀ ਹੋਇਆ ਵੀ ਚਲੋ ਖਾਣ ਪੀਣ ਦੇ ਉਹਦੇ ਦਾਣੇ ਕਰ ਰਿਹਾ ਕਰ ਲੂਆ ਖੇਚਵਾ ਜੰਨੇ ਨੇ ਤੇ ਕਰਦਾ ਜਿਹੜਾ ਖਰਚਾ ਹੈ ਉਹ ਫੌਜੀ ਦੀ ਤਨਖਾਹ ਚ ਲਾਈ ਜਾਊਗੀ ਕੁੜੀ ਰਾਜ ਕਰੂਗੀ ਉਹੀ ਕੁਝ ਹੋਇਆ ਹੋਇਆ ਇਹ ਬਿਜੋ ਮਕਾਕੇ ਦਾ ਵਿਆਹ ਹੋਇਆ ਉਦੋਂ ਫੌਜੀ ਸਾਹਿਬ ਆਤ ਆ ਗਏ ਮੁੜ ਕੇ ਜਦੋਂ ਸਰਹੱਦ ਤੇ ਗਏ ਅਈ ਉਹ ਤੇ ਸਰਦ ਦੇ ਹਾਲਾਤ ਖਰਾਬ ਹੋ ਗਏ ਉਹਨਾਂ ਨੂੰ ਕਿੰਨੇ ਚਿਰ ਛੁੱਟੀ ਨਾ ਮਿਲੀ 5 ਸਾਲ ਤੇ ਛੁੱਟੀ ਨਾ ਮਿਲੀ ਤਾਂ ਕਰਦੇ ਤਾਂ ਬਾਲ ਵਿੱਚ ਹੋਣਾ ਹੀ ਸੀਗਾ ਹੁਣ ਜਦੋਂ ਘਰੇ ਆਇਆ ਤੇ ਨਿਆਣੇ ਬੇੜੇ ਵਿੱਚ ਖੇਡਦੇ ਦੇਖੇ ਤੇ ਬੜਾ ਪਰਿਦੇ ਆਈ ਦੇਖੀ ਬੜਾ ਖੁਸ਼ ਨਿਆਣੇ ਨੂੰ ਕੋਲ ਬੁਲਾਵੇ ਪਰ ਨਿਆਣੇ ਤਾਂ ਉਹਦੇ ਕੋਲੇ ਜਾਂਦੇ ਨਹੀਂ ਜਿਹੜਾ ਰੋਜ਼ ਉਹਨੂੰ ਗੋਦੀ 'ਚ ਚੱਕੇ ਉਹਨਾਂ ਦੇ ਦਰਸ਼ਨ ਕਰੇ ਉਹਨੂੰ ਦਰਸ਼ਨ ਦੇ ਦੇ न्याय नेड़े ना हो दुखी हो गया सोचता मैं भी बई साल तो सेवा की है घरद्या की भी बीस साल भीह साल हो गया मैं सरहद से देश की सेवा कर दिन होवे ना रिटायरमेंट लैके खुशी लगते घरें आ जाइए अपना चुला भी दाइए लोगों ने न्याे खेड दें अपने भी खेजन रिटायरमेंट लैके घरें आ गया जब घर आ गया तो भरजाई दुखी हो गई ਪਿਆ ਕੀ ਹੋਇਆ ਇਹ ਆ ਗਿਆ ਤੁਹਾਡੀ ਗੱਲ ਹੈ ਭਾਈ ਬਿਆਹ ਦੀ ਗੱਲ ਬਾਤ ਮਾਪਿਆਂ ਜਦੋਂ ਕੀਤੀ ਮਾਪੇ ਗੱਲ ਤਾਂ ਕਰਨ ਪਰ 40-40 ਸਾਲ ਦੇ ਮੁੰਡੇ ਦਾ ਸਾਖ ਕਿੱਥੇ ਹੁੰਦਾ ਇੱਕ ਦਿਨ ਦੁਖੀ ਹੋ ਕੇ ਯਾਰਾਂ ਦੋਸਤਾਂ ਨੂੰ ਕਹਿੰਦਾ ਓਏ ਦੋਸਤੋ ਇਹ ਦੁਨੀਆ ਬੜੀ ਖੁਦਗਰਜ਼ ਹੈ ਬੜੇ ਸੈਲਫਿਸ਼ ਲੋਗ ਨੇ ਕਿਸੇ ਦੇ ਦਵਾਰ ਨਾ ਕਰੋ ਕਹਿੰਦਾ ਹੋਇਆ ਕੀ ਹੈ ਕਹਿੰਦਾ ਹੋਣਾ ਕੀ ਹੈ ਮੈਂ नौकरी की बी साल देश की सेवा करके आया हूँ जब मेरी बारी आई है मैंने कोई दौनी बटे नहीं पुछता कहते होया कि है रोटी का झगड़ा कहता आहो रोटी का झगड़ा भरजाई में मैं दस बारी रोटी मंगना, एक बारी जवाब दि है वो भी यह कहती है मैं जा आराम पहला बच्चन स्कूलें तोड़ लवा फिर तेरा मूँह झुड़स दूंगी ओ मेरा मूँह झुड़स वाला मैं फौजी हाँ फौजी जो मैं अपनी आई तो आ गया हेठली उपर उपरली हेठ कर दूंगा एक दोस्त कहता यार गल तो रोटी भी है ਪੁੱਤੀ ਪਕੜੀ ਚਾਹੀਦੀ ਆ ਕਹਿੰਦਾ ਚਾਰ ਪੈਸੇ ਹੈਗੇ ਕਹਿੰਦਾ ਮੈਨੂੰ ਪੈਨਸ਼ਨ ਮਿਲਦੀ ਹੈ ਫਿਕਰ ਨਾ ਕਰ ਉਹਨੇ ਕਹਿੰਦੇ ਗੱਲ ਕਰਾ ਦਿੱਤੀ ਹੁਣ ਜਦੋਂ ਉਹਦੀ ਗੱਲ ਹੋ ਗਈ ਪਰਜਾਈ ਦੁਖੀ ਹੋ ਗਈ ਵੀ ਆਹ ਕੀ ਹੈ ਇਹ ਤਾਂ ਬਹੁਤ ਮਾੜੀ ਗੱਲ ਹੋਈ ਆ ਹੈ ਜੀ ਇਹਦਾ ਵਿਆਹ ਬੂਦਾ ਹੋਣਾ ਨਹੀਂ ਚਾਹੀਦਾ ਉਂਝ ਭਾਵੇਂ ਜਿਵੇਂ ਵੀ ਹੋ ਜਾਂਦਾ ਪੂਰਾ ਵੀ ਹੋ ਜਾਂਦਾ ਇਹਦੀ ਮੱਟੀ ਪੱਕੀ ਬਣਾ ਦਿੰਦੇ ਹੈ ਜੀ ਆਈ ਹੈਵ ਤੇ ਕੜੀ ਗੁਲੀ ਕਰਾ ਦਿੰਦੇ ਆ ਜਿਹੜਾ ਇਹ ਖਰਚਾ ਪੱਕ ਪੈ ਗਿਆ ਤਾਂ ਬਹੁਤ ਮਾੜੀ ਗੱਲ ਹੈ ਸੁਣ ਲੈ ਜਿਹੜਾ ਕੌੜਨਾ ਪਰ ਜਾਈ ਕੀ ਕਹਿੰਦੀ ਹੈ ਅਗੋ ਫੌਜੀ ਕਾ ਪਰੂਖੀ ਜਵਾਬ ਦਿੰਦਾ ਸੀ ਕੇਰਾਂ ਦੇ ਲੀਹਾਂ ਪੈਂਦਾ ਜਾਂਦਾ ਕਾਲਾ ਨਹੀਂ ਦਸੀ ਕੇਰਾਂ ਦੇ ਲੀਹਾਂ ਪੈਂਦਾ ਜਾਂਦਾ ਕਾਲਾ ਨਹੀਂ ਕਿੰਨਾ ਕੁ ਐ ਸੋਨਾ ਪੁਰ ਜਾਂ ਮੇਰੇ ਵਾਲਾ ਦਸੀ ਕੇਰਾਂ ਦੇ ਲੀਹਾਂ ਪੈਂਦਾ ਜਾਂਦਾ ਕਾਲਾ ਨਹੀਂ ਉਹ ਕਿੰਨਾ ਕੁ ਐ ਸੋਨਾ ਟੱਬਰ ਮੇਰੇ ਵਾਲਾ ਕਹਿੰਦੀ ਜੜੀ ਕਹਿੰਦੀ ਜੜੀ ਜੇਠ ਦੇਰੇ ਨੂੰ ਮੰਗੀ ਕਾਕੀਏ ਕਹਿੰਦੀ ਜੜੀ ਜੇਠ ਦੇਰੇ ਨੂੰ ਮੰਗੀ ਕਾਕੀ ਕਾਕੀ ਕਹਿੰਦੀ ਸੀ ਹਾਂ ਫਿਰ ਤਾਂ ਛੋਟੀ ਉਮਰ ਦੀ ਹੋਣੀ ਐ ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀ ਐ ਸੱਚਿਓਂ ਕੱਢਦੀ ਟੀਰ ਖੱਬੀ ਤੋਂ ਜਮਾ ਮਨਾਖੀ ਐ ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀ ਐ ਸੱਚਿਓਂ ਕੱਢਦੀ ਟੀਰ ਖੱਬੀ ਤੋਂ ਜਮਾ ਮਨਾਖੀ ਐ ਮੈਨੂੰ ਕੱਲ ਹੀ ਬੀਜ ਰੋਕੇ ਇੱਕ ਬਜ਼ੁਰਗ ਨੇ ਕਿਹਾ ਸੀਗਾ ਹੋ ਜੀਆ ਸ਼ਰੀਕਾ ਤੋਂ ਸਾਵਧਾਨ ਰਹੀ ਇਹ ਕਿਸਦਾ ਕਰਨ ਲਈ ਬਸੰਦੰਦੇ ਹੁੰਦੇ ਉਸ ਜਿਓ ਆਇਆ ਖੱਬੀਓ ਆਇਆ ਮਨਾਖੀਏ ਸਜਾਕੀਏ ਨਾ ਮਾਇਉ ਤੋਂ ਖਵਾਰ ਪਣਾਉਣੇ ਨੇ ਕਬੀਲਦਾਰੀਆਂ ਮਾੜੀ ਮੋਟੀ ਚਲਾਈ ਜਾਵਾਂਗੇ ਕਿਉਂ ਕੀ ਗੱਲ ਫੇਰ ਕੀ ਹੋਇਆ ਫੇਰ ਕੀ ਹੋਇਆ ਨਿਗਾਹ ਜੇ ਮਾੜੀ ਮੋਟੀ ਘੱਟ ਕੁੜੇ ਫੇਰ ਕੀ ਹੋਇਆ ਨਿਗਾਹ ਜੇ ਮਾੜੀ ਮੋਟੀ ਘੱਟ ਕੁੜੇ ਨਹੀਂ ਗੌਲਦਾ ਇਹ ਹੋ ਜਾਏ ਨੁਕਸਾਨ ਨੂੰ ਜੱਟ ਕੁੜੇ ਨਹੀਂ ਗੌਲ ਦਾ ਇਹੋ ਜੇ ਨੁਕਸਾਨ ਨੂੰ ਚੱਟ ਕੁੜੇ ਨਾਲੇ ਆਪਾ ਸੇਣੀ ਢਾਲੀ ਨਾਲੇ ਆਪਾ ਕੇੜੀ ਸਾਲੀ ਪੜਨ ਬਹੌਣੀ ਏ ਉਹ ਨਾਲੇ ਆਪਾ ਕੇੜੀ ਸਾਲੀ ਪੜਨ ਬਹੌਣੀ ਏ ਯਾਰਾ ਨੇ ਤਾਂ ਬਨ ਕੇ ਤੇਰੀ ਮੜਕ ਬਖਾਉਣੀ ਏ ਯਾਰਾ ਨੇ ਤਾਂ ਬਨ ਕੇ ਤੇਰੀ ਮੜਕ ਬਖਾਉਣੀ ਏ ਇਹੋ ਜਿਹਾ ਬੰਨੋ ਦੀ ਸੀ ਉਹ ਮਰਚਵੀ ਹੋ ਗਈ ਉਹ ਪੱਖੀ ਜੀ ਕਹਿੰਦੀ ਸੀਗੀ ਕਹਿੰਦੀ ਸੀਗੀ ਉਮਰ ਚਵੀ ਹੋ ਗਈ ਉਹ ਪੱਖੀ ਜਾਈ ਦੇਖਿਆ ਸ਼੍ਰੀ ਕਲਾ ਦੇ ਲੀਕ ਹੁਣ ਇਹੋ ਕਾਕੀ ਸੀ ਅੱਡੀ ਛੱਡੀ ਪੱਕ ਵੀ ਗਈ ਆ ਵਾਹ ਜੀ ਵਾਹ ਕਹਿੰਦੀ ਸੀਗੀ ਉਮਰ ਚਵੀ ਹੋ ਗਈ ਉਹ ਪੱਖੀ ਜਾਈ ਉਹ ਵੀ ਜਾਤੇ ਵੇਖਣ ਨੂੰ ਉਹ ਬਹੁਤੀ ਥੱਕੀ ਜਾਈ ਥਕੇ ਜੇ ਤਾਂ ਕੀਮਤ ਬੋਲ ਉਹ ਬਹੁਤ ਕਮਜ਼ੋਰ ਆ ਹਾਂ ਤੂੰ ਜ਼ੋਰ ਬਹੁਤ ਆ ਕੋ ਜ਼ੋਰ ਨਾ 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 ਕਮਜ਼ੋਰੀ ਨਹੀਂ ਰਹਿਣ ਦੰਦਾ ਨਾ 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 ਦਿਨਾ ਚ ਦੁਰਮਟ ਵਰਗੀ ਦਿਨਾ ਚ ਦੁਰਮਟ ਵਰਗੀ ਤੈਨੂੰ ਹੁੰਦੀ ਦਿਖਾਉਣੀ ਦਿਨਾ ਚ ਦੁਰਮਟ ਵਰਗੀ ਤੈਨੂੰ ਹੁੰਦੀ ਦਿਖਾਉਣੀ ਜਦੋਂ ਜੱਟੀ ਨੂੰ ਪਾਣੀ ਦੀ ਤਾਂ ਜੂਸ ਪਿਆਉ ਉਹ ਜਦੋਂ ਜੱਟੀ ਨੂੰ ਪਾਣੀ ਦੀ ਤਾਂ ਜੂਸ ਪਿਆਉ ਇਹੋ ਜਿਹਾ ਬੰਨੋ ਏਹੋ ਜਿਵਨ ਨੋ ਬਾਜੋ ਕੀ ਤੇਰਾ ਖੜਿਆ ਹਾਲਾ ਵੇ ਏਹੋ ਜਿਵਨ ਨੋ ਬਾਜੋ ਕੀ ਤੇਰਾ ਖੜਿਆ ਹਾਲਾ ਵੇ ਦੱਸਦੀ ਨੂੰ ਸੰਗ ਆਵੇ ਰੰਗ ਦਵੇ ਤੋ ਕਾਲਾ ਏਹੋ ਜਿਵਨ ਨੋ ਬਾਜੋ ਕੀ ਤੇਰਾ ਖੜਿਆ ਹਾਲਾ ਵੇ ਦੱਸਦੀ ਨੂੰ ਸੰਗ ਆਵੇ ਰੰਗ ਦਵੇ ਤੋ ਕਾਲਾ ਵੇ ਫਿਕਰ ਨਾ ਕਰ ਇਥੋਂ ਸਾਪਣ ਮੰਗਣ ਨਹੀਂ ਆਉਂਦੀ ਕਾਲਾ ਵੇ ਗੋਰਾ ਵੇ ਗੋਰਾ ਵੇ ਕਾਲਾ ਕੀ ਕਾਲਾ ਕੀ ਗੋਰਾ ਕੀ ਕਾਲਾ ਕੀ ਗੋਰਾ ਕੀ ਕਾਲਾ ਕੀ ਗੋਰਾ ਦੋਹੀ ਰੱਬ ਦੇ ਰੰਗ ਕੁੜੇ ਕੀ ਕਾਲਾ ਕੀ ਗੋਰਾ ਦੋਹੀ ਰੱਬ ਦੇ ਰੰਗ ਕੁੜੇ ਨਾਲੇ ਮੈਂ ਵੀ ਜਾਂ ਕਿਹੜਾ ਪੁੰਨਿਆਂ ਦਾ ਚੰਦ ਕੁੜੇ ਨਾਲੇ ਮੈਂ ਵੀ ਜਾਂ ਕਿਹੜਾ ਪੁੰਨਿਆਂ ਦਾ ਚੰਦ ਕੁੜੇ ਫੇਰ ਵੀ ਹੜਖੜਦੇ ਕੁ ਦੁਨੀਆਂ ਹੜਖੜਦੇ ਕੁ ਦੁਨੀਆਂ ਖੂਬ ਜਛੂਗੀ ਜੋੜੀ ਵੀ ਖੜ ਕੜ ਦੇ ਕੋ ਦੁਨੀਆ ਖੂਬ ਚ ਚੂਗੀ ਜੋੜੀ ਨੀ ਜਦ ਰਲ ਗਏ ਪਰਜਾਈਏ ਇਕ ਆਨ ਨਾ ਇਕ ਕੋੜੀ ਨੀ ਉਹ ਜਦ ਰਲ ਗਏ ਪਰਜਾਈਏ ਇਕ ਆਨ ਨਾ ਇਕ ਕੋੜੀ ਲੜਨ ਪਿੜਨ ਨੂੰ ਸ਼ੇਰ ਲੜਨ ਪਿੜਨ ਨੂੰ ਸ਼ੇਰ ਸੁਬਾ ਦੀ ਪੁੱਜ ਕੇ ਮਾੜੀ ਐ ਲੜਨ ਪਿੜਨ ਨੂੰ ਸ਼ੇਰ ਲੜਨ ਪਿੜਨ ਨੂੰ ਸ਼ੇਰ ਸੁਬਾ ਦੀ ਪੁੱਜ ਕੇ ਮਾੜੀ ਸੁਆਦ ਆ ਗਿਆ ਆ ਕੇ ਸਭ ਤੋਂ ਪਹਿਲਾਂ ਤੇਰੇ ਵੱਲ ਕੱਡੂਗੀ ਸ਼ੇਰ ਸੁਬਾਤੀ ਪੁੱਜ ਕੇ ਮਾੜੀ ਐ ਕੰਮਕਾਰ ਦੇ ਹੱਕ ਨੂੰ ਕਹਿੰਦੇ ਨੀਰੀ ਬਿਮਾਰੀ ਐ ਲੜਨ ਪੜਨ ਨੂੰ ਸ਼ੇਰ ਸੁਬਾਤੀ ਪੁੱਜ ਕੇ ਮਾੜੀ ਐ ਕੰਮਕਾਰ ਦੇ ਹੱਕ ਨੂੰ ਕਹਿੰਦੇ ਨੀਰੀ ਬਿਮਾਰੀ ਐ ਕੰਮ ਕਿਹੜੇ ਕੰਦੇ ਨੇ ਕਰਾਉਣਾ ਉਤੋਂ ਬੈਧਾ ਮੰਚੇ ਤੇ ਬਿਠਾ ਕੇ ਪੂਜਾ ਕਰਿਆ ਕਰੂੰਗਾ ਨਾਲੇ ਕੀ ਗੱਲਾਂ ਭੜਜਾਈ ਇਹਨੂੰ ਪਤਾ ਨਹੀਂ ਘਰ ਵਾਲੀ ਸਖਤ ਹੀ ਚਾਹੀਦੀ ਐ ਇਹ ਬੰਦਾ ਬੁੜੀ ਬੰਦਾ ਬਹੁਤ ਬੁਰੀ ਸ਼ਾਇਆ ਐ ਇੱਕ ਅਰਦੀ ਚਾਰ ਦਵਾਰੀ ਤੇ ਅੰਦਰ ਹੀ ਐ ਮਿਲ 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 ਕਰਦਾ ਫਿਰਦਾ ਧਰੋਂ ਬਾਹਰ ਨਿਕਲਦਾ ਸਾਰੀ ਖੱਬੇ ਸੱਜੇ ਟੜੀ ਮਾਰਦਾ ਬਹਿ ਰਹਿਦਾ ਜੇ ਘਰਵਾੜੀ ਰੱਖਦੀ ਹੋਵੇ ਡੰਡਾ ਭਾਬੀ ਨਹੀਂ ਜੇ ਘਰਵਾੜੀ ਰੱਖਦੀ ਹੋਵੇ ਡੰਡਾ ਭਾਬੀ ਨਹੀਂ ਤਕਲੇ ਵਰਗਾ ਹੋਇਆ ਰਹਿੰਦਾ ਬੰਦਾ ਭਾਬੀ ਨਹੀਂ ਤਕਲੇ ਵਰਗਾ ਹੋਇਆ ਰਹਿੰਦਾ ਬੰਦਾ ਭਾਬੀ ਨਹੀਂ ਨਾਲੇ ਤੇਰੇ ਜੈਠ ਨੂੰ ਤੇਰੇ ਜੇਠ ਨੂੰ ਜੇਠ ਨੂੰ ਤੇਰੇ ਜੇਠ ਤੇਰੇ ਜੇਠ ਨੂੰ ਤੀਵੀ ਤਾਂ ਬੜਿਆਉਣੀ ਆਉਂਦੀ ਐ ਤੇਰੇ ਜੇਠ ਨੂੰ ਤੀਵੀ ਤਾਂ ਬੜਿਆਉਣੀ ਆਉਂਦੀ ਐ ਵੇਖੀ ਲਾਲਾ ਨਿੱਤ ਪਰੌਠੇ ਕਿਵੇਂ ਖਵਾਉਂਦੀ ਐ ਤੂੰ ਵੇਖੀ ਲਾਲਾ ਨਿੱਤ ਪਰੌਠੇ ਕਿਵੇਂ ਖਵਾਉਂਦੀ ਕੁਛੜ ਤਿੰਨ ਨਿਆਣੇ ਆਏ ਹਾਏ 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 ਕੁਛੜ ਤਿੰਨ ਨਿਆਣੇ ਹਾਂ ਸੱਚੀ ਹਾਂ ਕੁਛੜ ਤਿੰਨ ਨੇ ਆਣੇ ਝੂਠ ਨਹੀਂ ਨਹੀਂ ਸੱਚੀ ਕੁਛੜ ਤਿੰਨ ਨੇ ਆਣੇ ਕੁਛੜ ਤਿੰਨ ਨੇ ਆਣੇ ਕਿੱਤੀ ਗੱਲ ਲ ਕੋਈ ਏ ਕੁਛੜ ਤਿੰਨ ਨੇ ਆਣੇ ਉਹਨਾਂ ਨੇ ਗੱਲ ਲ ਕੋਈ ਏ ਸੁਣਿਆ ਦੋ ਤਿੰਨ ਥਾ ਪਹਿਲਾ ਵੀ ਤੋਰੀ ਹੋਈ ਏ ਕੁਛੜ ਤਿੰਨ ਨੇ ਆਣੇ ਕਿੱਤੀ ਗੱਲ ਲ ਕੋਈ ਏ ਸੁਣਿਆ ਦੋ ਤਿੰਨ ਥਾ ਪਹਿਲਾ ਵੀ ਤੋਰੀ ਸੱਚੇ ਬਾਦਸ਼ਾਹ ਨੇ ਸੱਚੇ ਬਾਦਸ਼ਾਹ ਨੇ ਆਤਾ ਕਰਨ ਦਿੱਤੀ ਦਿਲ ਦੀ ਨੀ ਸੱਚੇ ਬਾਦਸ਼ਾਹ ਨੇ ਸੱਚੇ ਬਾਦਸ਼ਾਹ ਨੇ ਆਤਾ ਕਰਨ ਦਿੱਤੀ ਦਿਲ ਦੀ ਨੀ ਨਿਆਣੇ ਆਸਣੇ ਚ ਨਾਨੀਤਾ ਕਰਮਾ ਨਲੰਗੇ ਦਿੱਲੀ ਨਾਉਟਾਂ ਢੀਦੀ ਹਿੰਗ ਲਗੇ ਦਾ ਫਟਕੜੀ ਰੰਗ ਚੋਖਾ ਆਵੇ ਸੱਜੇ ਪਾਦਸ਼ਾਹ ਨੇ ਸੱਜੇ ਪਾਦਸ਼ਾਹ ਨੇ ਆਤਾ ਕਰ ਦਿੱਤੀ ਦਿਲ ਦੀ ਨੀ ਨਾਣ ਆਸਣੇ ਜਨਾਨੀ ਤਾਂ ਦਰਮਾ ਨਾਲ ਮਿਲਦੀ ਨਹੀਂ ਖੜਿਆ ਕਰੂੰ ਖੜਿਆ ਕਰੂੰ ਛਰੀ ਕਾਂਦੇ ਵਿੱਚ ਹੁਣ ਇੱਕ ਤਣਕੇ ਮੈਂ ਖੜਿਆ ਕਰੂੰ ਛਰੀ ਕਾਂਦੇ ਵਿੱਚ ਹੁਣ ਇੱਕ ਤਣਕੇ ਮੈਂ ਪਕੀ ਪਕਾਈ ਖੀਰ ਦਾ ਮਾਲਕ ਬੈ ਯੂ ਬਣ ਕੇ ਮੈਂ ਪਕੀ ਪਕਾਈ ਖੀਰ ਦਾ ਮਾਲਕ ਬੈ ਯੂ ਬਣ ਕੇ बहुत कुछ आख लिया मैं बहुत कुछ सुन लिया बिल्कुल नहीं, नहीं बोलना मैं ता आखा डों टी आई आर्मी ऑफिसर आई यू अंडरस्टैंड ਆੱਖਾਂ ਮੈਂ ਤਾਂ ਆਖਾ ਸਮਝ ਕੇ ਤੈਨੂੰ ਬੰਦਾ ਕਰਦਾ ਵੀ ਮੈਂ ਤਾਂ ਆਖਾ ਸਮਝ ਕੇ ਤੈਨੂੰ ਬੰਦਾ ਕਰਦਾ ਵੀ ਜਾਣ ਬੁੱਝ ਕੇ ਕਾਤੋਂ ਲੰਗੜੇ ਬੋਕ ਤੇ ਚੜਦਾ ਵੀ ਮੈਂ ਤਾਂ ਆਖਾ ਸਮਝ ਕੇ ਤੈਨੂੰ ਬੰਦਾ ਕਰਦਾ ਵੀ ਜਾਣ ਬੁੱਝ ਕੇ ਕਾਤੋਂ ਲੰਗੜੇ ਬੋਕ ਤੇ ਚੜਦਾ ਵੀ ਕਿਉਂ ਸਵੇਰ ਦੀ ਝੂਠ ਬੋਲੀ ਜਾਂਦੀ ਐ ਕਰਦਾ ਵੀ ਕਰਦਾ ਵੀ ਕਰਦਾ ਵੀ ਲਈਆ ਜੇ ਕਰਦਾ ਸਮਝਿਆ ਜਾਂਦਾ ਮੈਂ ਮੈਂ ਨੇ ਪੰਗੇ ਕਿਉਂ ਲੈਂਦਾ ਮੈਂ ਤਾਂ ਅੱਖਾਂ ਸਮਝ ਕੇ ਤੈਨੂੰ ਬੰਦਾ ਕਰਦਾ ਵੀ ਮੈਂ ਤਾਂ ਅੱਖਾਂ ਸਮਝ ਕੇ ਤੈਨੂੰ ਬੰਦਾ ਕਰਦਾ ਵੀ ਜਾਣ ਪੁੱਝ ਕੇਗਾ ਤੋ ਲੰਗੜੇ ਬੋਕ ਤੇ ਚੜਦਾ ਵੀ ਬਾਪੜੇ ਬਾਣੇ ਦੀ ਸਮਝ ਵਿੱਚ ਹੁਣ ਗੱਲ ਆਈ ਨਹੀਂ ਬੱਪੜੇ ਵਾਲੇ ਦੀ ਸਮਝ ਵਿੱਚ ਹੁਣ ਗੱਲ ਆਈ ਨਹੀਂ ਹੂੰ ਬੱਪੜੇ ਬਾੜੇ ਬੱਪੜੇ ਵਾਲੇ ਦੀ ਬੱਪੜੇ ਵਾਲੇ ਦੀ ਸਮਝ ਤਾਂ ਹੁਣ ਗੱਲ ਆਈ ਨਹੀਂ ਫਿਰੇ ਪਣ ਨੂੰ ਤੂੰ ਤਾਂ ਸਾਲੀ ਤੋਂ ਪਰ ਜਾਈ ਸਾਡੀ ਅੱਜ ਦੀ ਸੇਵਾ ਇੰਨੀ ਕਬੂਲ ਕਰੋ ਤੁਹਾਡੀ ਬੜੀ ਮਿਹਰਬਾਨੀ ਮੈਂ ਸੋਚਦਾ ਸੀਗਾ ਸਵੇਰ ਦਾ ਪ੍ਰੋਗਰਾਮ ਲੱਗਿਆ ਹੋਇਆ ਸਾਡੇ ਜਾਂਦਿਆਂ ਨੂੰ ਪਤਾ ਨਹੀਂ ਕਿੰਨੇ ਕ ਲੋਕ ਹੋਣਗੇ ਪਰ ਇੰਨੀ ਗਰਮੀ ਚ ਤੁਸੀਂ ਲੋਕ ਬੈਠੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਬੜੀ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਬੈਕਗ੍ਰਾਉਂਡ ਨੇ ਤੰਦਰੁਸਤੀ ਰੱਖੀ ਫਿਰ ਕਦੇ ਸੇਵਾ ਦਾ ਮੌਕਾ ਮਿਲੇ ਆਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੈ ਤਾੜੀ ਜ਼ੋਰਦਾਰ ਮਾਰੋ ਸੋ ਤਗੜਾ ਦਾ ਕਾਸ਼ਾ